ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਮਿੰਨੀ ਦਾ ਪੇਟ ਹੁਣ ਜ਼ਿਆਦਾ ਸੀ, ਇਸ ਕਰਕੇ ਉਸ ਤੋਂ ਬੈਠਿਆ ਨਹੀਂ ਜਾਂਦਾ ਸੀ। ਉਹ ਉੱਥੇ ਆਪਣੀ ਦਾਦੀ ਦੇ ਕੋਲੇ ਲੇਟ ਗਈ, ਕੀਰਤਨ ਸੁਣ ਰਹੀ ਸੀ। ਮੇਲੋ ਤੇ ਗੇਜੋ ਰਿਸ਼ਤੇਦਾਰ ਸਾਂਭ ਰਹੀਆਂ ਸਨ ਬਾਕੀ। ਉਹਨਾਂ ਦਾ ਪ੍ਰੋਗਰਾਮ ਟੀਵੀ ਉੱਪਰ ਲਾਈਵ ਦਿਖਾਇਆ ਜਾ ਰਿਹਾ ਸੀ। ਰਾਤ ਤੱਕ ਸੇਵਾ ਕਰ ਉਹ ਘਰ ਚਲੀਆਂ ਗਈਆਂ। ਸਵੇਰੇ ਫਿਰ ਜਲਦੀ ਆ ਸੇਵਾ ਕਰਾਈ ਤੇ ਭੋਗ ਪਾਏ ਗਏ। ਕਾਫੀ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਿਹਾ। ਕੁਝ ਰਿਸ਼ਤੇਦਾਰ ਜਾ ਚੁੱਕੇ ਸਨ। ਜੋਗਿੰਦਰ ਦੀ ਮਾਂ ਵੀ ਆਪਣੇ ਪੇਕੇ ਘਰ ਚਲੀ ਗਈ, ਉਸਦਾ ਭਤੀਜਾ ਆ ਕੇ ਲੈ ਗਿਆ ਸੀ। ਜਿੰਮੀ ਦੇ ਘਰ ਲਾਲੀ ਕੋਲ ਕੁਝ ਹਸਤੀਆਂ ਦਾ ਮਿਲਣਾ ਵੀ ਜਾਰੀ ਰਿਹਾ। ਉਹ ਸਾਰੇ ਉੱਥੇ ਹੀ ਸਨ ਕਿ ਸਮਾਨ ਦੀ ਸਾਂਭ ਸੰਭਾਲ ਕਰ ਰਹੇ ਸਨ ਤਾਂ ਅਚਾਨਕ ਮਿੰਨੀ ਦੀ ਹਾਲਤ ਖਰਾਬ ਹੋ ਗਈ। ਉਸਦੇ ਘਰਵਾਲੇ ਤੇ ਜਿੰਮੀ ਨੇ ਉਸਨੂੰ ਚੁੱਕ ਕੇ ਗੱਡੀ ਵਿੱਚ ਲਟਾਇਆ ਤੇ ਹਸਪਤਾਲ ਲੈ ਗਏ। ਕਮਲਾ ਆਪਣੀ ਗੱਡੀ ਤੇ ਮੇਲੋ ਤੇ ਗੇਜੋ ਨੂੰ ਲੈ ਪਹੁੰਚ ਗਈ। ਉਹਨਾਂ ਨੂੰ ਉਸਦੀ ਬਹੁਤ ਫਿਕਰ ਹੋਣ ਲੱਗੀ। ਡਾਕਟਰਾਂ ਨੇ ਮਿੰਨੀ ਦੇ ਡਰਿਪ ਲਗਾ ਕੇ ਸਕੈਨ ਕਰਨ ਲੱਗੇ। ਕਮਲ ਦੇ ਮੰਮੀ ਪਾਪਾ ਵੀ ਉੱਥੇ ਦਵਾਈ ਲੈਣ ਆਏ ਹੋਏ ਸਨ। ਉਹ ਗੇਜੋ ਤੇ ਕਮਲ ਨੂੰ ਦੇਖ ਕੇ ਉਹਨਾਂ ਕੋਲੇ ਆ ਗਏ। ਨਿਰੰਜਨ ਸਿਉਂ ਗੇਜੋ ਨੂੰ ਕਹਿੰਦਾ, ਕੀ ਹੋਇਆ ਭੈਣ ਜੀ, ਸਭ ਠੀਕ ਤਾਂ ਹੈ? ਗੇਜੋ ਨੇ ਆਖਿਆ, ਹਾਂਜੀ ਵੀਰ ਜੀ, ਮਿੰਨੀ ਦਾਖਲ ਹੈ। ਅਚਾਨਕ ਦਰਦ ਉੱਠ ਖੜ੍ਹੀ। ਵੇਖਦਿਆਂ ਹੀ ਕੀ ਕਹਿੰਦੇ ਡਾਕਟਰ ਸਾਹਿਬ? ਕਮਲ ਦੀ ਮੰਮੀ ਪੁੱਛਦੀ, ਤੁਸੀਂ ਅੰਦਰ ਕਿਉਂ ਨਹੀਂ ਗਏ ਡਾਕਟਰ ਕੋਲੇ? ਤਾਂ ਉਹ ਆਖਦੀ ਹੈ, ਉਸਦਾ ਚੈੱਕਅਪ ਹੋ ਰਿਹਾ ਸੀ, ਸ਼ਾਇਦ ਸਕੈਨ ਵੀ ਹੋਈ ਹੋਵੇ। ਘਰ ਵਾਲਾ ਅੰਦਰ ਹੀ ਹੈ ਉਹਦਾ, ਮੇਲੋ ਵੀ ਅੰਦਰ ਹੈ। ਐਨੇ ਜਿੰਮੀ ਕੋਈ ਦਵਾਈਆਂ ਲੈ ਆਇਆ। ਗੇਜੋ ਨੇ ਕਮਲ ਨੂੰ ਮੰਮੀ ਨੂੰ ਪੁੱਛਿਆ ਹਸਪਤਾਲ ਆਉਣ ਬਾਰੇ ਤਾਂ ਪੁੱਛਦੀ ਹੈ ਕਿ ਉਹ ਆਖਦੀ ਹੈ ਕਿ ਮੇਰੀ ਤਾਂ ਲੱਤ ਵਿੱਚ ਦਰਦ ਹੋ ਰਿਹਾ ਸੀ, ਉਹ ਵਿਖਾਉਣਾ ਸੀ। ਬਹੁਤ ਭੀੜ ਹੈ ਅੱਜ, ਅਸੀਂ ਤਾਂ ਬਸ ਲੇਟ ਹੋ ਗਏ, ਨਹੀਂ ਤਾਂ ਜਲਦੀ ਆਉਣਾ ਸੀ। ਦਰਅਸਲ ਮੁੰਡੇ ਨੇ ਆਉਣਾ ਸੀ ਕਾਲਜ ਤੋਂ, ਉਹਦੀ ਰੋਟੀ ਬਣਾ ਕੇ ਆਈ ਹਾਂ। ਇੰਨੇ ਨੂੰ ਲਾਲੀ ਵੀ ਆ ਗਈ। ਉਸਨੇ ਮਿੰਨੀ ਬਾਰੇ ਪੁੱਛਿਆ ਕਿ ਅੰਦਰੋਂ ਗੇਟ ਖੁੱਲ੍ਹਿਆ। ਉਹਨਾਂ ਦਾ ਜਵਾਈ ਇੱਕ ਛੋਟਾ ਜਿਹਾ ਪਿਆਰਾ ਬੱਚਾ, ਗੋਰਾ ਰੰਗ, ਅੱਖਾਂ ਮੋਟੀਆਂ-ਮੋਟੀਆਂ, ਕਾਲੇ ਵਾਲ ਚੁੱਕੀ ਬਾਹਰ ਆਇਆ। ਉਸਨੇ ਗੇਜੋ ਨੂੰ ਫੜਾਉਂਦਿਆਂ ਕਿਹਾ, ਆਹ ਲਓ ਮੰਮੀ, ਆ ਗਿਆ ਤੁਹਾਡਾ ਦੋਹਤਾ। ਦੋਹਤਾ ਫੜ ਗੇਜੋ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਸਾਰੇ ਉਹਨੂੰ ਵਧਾਈਆਂ ਦੇਣ ਲੱਗੇ। ਮਿੰਨੀ ਦਾ ਬੱਚਾ 8ਵੇਂ ਮਹੀਨੇ ਹੀ ਹੋ ਗਿਆ ਸੀ। ਫਿਰ ਉਹਨਾਂ ਨੇ ਮਿੰਨੀ ਬਾਰੇ ਪੁੱਛਿਆ ਤਾਂ ਡਾਕਟਰ ਨੇ ਕਿਹਾ, ਬਿਲਕੁਲ ਠੀਕ ਹੈ। ਲਾਲੀ ਨੇ ਵੀ ਬੱਚੇ ਨੂੰ ਚੁੱਕਿਆ ਤੇ ਪਿਆਰ ਕੀਤਾ। ਸਾਰਿਆਂ ਨੇ ਵਾਰੀ-ਵਾਰੀ ਉਸ ਨੂੰ ਚੁੱਕਿਆ। ਫਿਰ ਸਾਰੇ ਅੰਦਰ ਮਿੰਨੀ ਕੋਲੇ ਚਲੇ ਗਏ। ਮੇਲੋ ਅੰਦਰ ਹੀ ਮਿੰਨੀ ਕੋਲੇ ਸੀ। ਮਿੰਨੀ ਦੇ ਸਹੁਰੇ ਵੀ ਖੁਸ਼ੀ ਉੱਥੇ ਪਹੁੰਚੇ, ਖੁਸ਼ੀ-ਖੁਸ਼ੀ। ਜਿੰਮੀ ਦੇ ਵਿਆਹ ਵਿੱਚ ਵੀ 20 ਦਿਨ ਹੀ ਰਹਿ ਗਏ ਸੀ। ਮਿੰਨੀ ਨੂੰ 2 ਦਿਨ ਹਸਪਤਾਲ ਰੱਖ ਛੁੱਟੀ ਮਿਲ ਗਈ। ਉਸਦੇ ਸਹੁਰੇ ਨੇ ਕਿਹਾ ਕਿ ਉਹ ਮਿੰਨੀ ਨੂੰ ਨਾਲ ਹੀ ਲੈ ਕੇ ਜਾਣਗੇ ਤਾਂ ਜੋ ਕਿ ਗੇਜੋ ਦੇ ਘਰ ਵਿਆਹ ਦੀਆਂ ਤਿਆਰੀਆਂ ਵੀ ਜਾਰੀ ਰਹਿਣ। ਉਹਨਾਂ ਕਿਹਾ ਕਿ ਉਹ ਆਪੇ ਮਿੰਨੀ ਤੇ ਬੱਚੇ ਨੂੰ ਸਾਂਭ ਲੈਣਗੇ। ਇੱਧਰ ਲਾਲੀ ਨੇ ਸ਼ਹਿਰ ਵਿੱਚ ਵੱਡੀ ਕੋਠੀ ਖਰੀਦ ਲਈ, ਕਿਉਂਕਿ ਉਸ ਕੋਲੇ ਕਿਸੇ ਨਾ ਕਿਸੇ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਪਿੰਡ ਵਾਲਾ ਘਰ ਉਹ ਢਾਹੁਣਾ ਨਹੀਂ ਚਾਹੁੰਦੇ ਸਨ। ਮੇਲੋ ਤੇ ਗੱਜਣ ਸਿਉਂ ਹਾਲੇ ਪਿੰਡ ਹੀ ਸਨ ਜਿੰਮੀ ਦਾ ਵਿਆਹ ਕਰਕੇ। ਲਾਲੀ ਨੇ ਉਹਨਾਂ ਨੂੰ ਇੱਕ ਗੱਡੀ ਤੇ ਡਰਾਈਵਰ ਦੇ ਦਿੱਤਾ। ਉਹ ਜਦ ਜੀਅ ਕਰਦਾ ਸ਼ਹਿਰ ਲਾਲੀ ਕੋਲੇ ਤੇ ਜਦ ਜੀਅ ਕਰਦਾ ਪਿੰਡ ਆ ਜਾਂਦੇ। ਮੇਲੋ ਤੇ ਗੇਜੋ ਨੂੰ ਵੀ ਖਰੀਦਦਾਰੀ ਕਰਨੀ ਸੌਖੀ ਹੋ ਗਈ। ਉਹ ਗੱਡੀ ਲੈ ਕੇ ਵੀ ਬਾਜ਼ਾਰ ਚਲੀਆਂ ਜਾਂਦੀਆਂ। ਹੁਣ ਜਿੰਮੀ ਦਾ ਰਾਹ ਨਾ ਦੇਖਣਾ ਪੈਂਦਾ ਤੇ ਜਿੰਮੀ ਵੀ ਆਪਣੇ ਕੰਮ ਕਰ ਲੈਂਦਾ। ਉਸਨੇ ਵੀ ਆਪਣਾ ਡਰੈਸ ਵਗੈਰਾ ਤਿਆਰ ਕਰਾਉਣਾ ਸੀ। ਕਈ ਵਾਰੀ ਉਹ ਲਾਲੀ ਨੂੰ ਵੀ ਨਾਲ ਲੈ ਜਾਂਦਾ। ਦੋਵੇਂ ਘੁੰਮਦੇ, ਨਾਲੇ ਜਿੰਮੀ ਦਾ ਸਮਾਨ ਖਰੀਦ ਲੈਂਦੇ ਤੇ ਉਸਦੇ ਕੱਪੜਿਆਂ ਨਾਲ ਕਮਲ ਦਾ ਲਹਿੰਗਾ ਵੀ ਮੈਚ ਕਰਾ ਦਿੱਤਾ।
ਜਿੰਮੀ ਨੇ ਲਾਲੀ ਨੂੰ ਵੀ ਡਰੈਸ ਲੈਣ ਲਈ ਕਿਹਾ। ਲਾਲੀ ਨੂੰ ਹਾਲੇ ਕੁਝ ਵੀ ਨਹੀਂ ਸੀ ਸੁੱਝ ਰਿਹਾ ਆਪਣੇ ਲਈ, ਤਾਂ ਉਸਨੇ ਕਿਹਾ, ਤੁਸੀਂ ਆਪਣਾ ਦੇਖੋ, ਉਹ ਸੋਚ ਕੇ ਲਵੇਗੀ। ਫਿਰ ਲਾਲੀ ਨੇ ਆਪਣੀ ਭੂਆ ਅਤੇ ਬੱਚਿਆਂ ਨੂੰ ਵੀ ਕੋਠੀ ਵਿੱਚ ਲੈ ਕੇ ਆਈ, ਕਿਉਂਕਿ ਉਹਨਾਂ ਨੂੰ ਛੁੱਟੀਆਂ ਹੋ ਗਈਆਂ ਸਨ ਤੇ ਵਿਆਹ ਦੇ ਕੱਪੜੇ ਵੀ ਬਣਾਉਣੇ ਸਨ। ਰਾਮੂ ਵੀ ਹੁਣ ਪਿੰਡ ਵਿੱਚ ਖੁਸ਼ਹਾਲ ਜ਼ਿੰਦਗੀ ਜੀਣ ਲੱਗ ਪਿਆ। ਹਸੀਨਾ ਨੇ ਉਸਦਾ ਬਹੁਤ ਵੱਡਾ ਘਰ ਪਵਾ ਦਿੱਤਾ। ਕੰਮ ਲਈ ਨੌਕਰ ਵੀ ਰੱਖੇ। ਹਸੀਨਾ ਵੀ ਹਾਲੇ ਉੱਥੇ ਹੀ ਸੀ। ਉਹਨਾਂ ਕੋਲੇ ਲੋਕ ਆਉਂਦੇ ਜਾਂਦੇ ਰਹਿੰਦੇ ਸਨ। ਇੱਕ ਦਿਨ ਹਸੀਨਾ ਆਪਣੇ ਪੁਰਾਣੇ ਘਰ ਕੋਲੇ ਸ਼ਹਿਰ ਚਲੀ ਗਈ ਤੇ ਗਲੀ ਵਿੱਚ ਤੁਰ ਕੇ ਘੁੰਮਣ ਲੱਗੀ। ਉਸਨੇ ਆਪਣਾ ਤੇ ਲਾਲੀ ਦੀ ਰੂਸੀ ਰਾਹੀਂ ਢਹਿ ਢੇਰੀ ਕੀਤੇ ਘਰ ਦੇਖੇ। ਉਹ ਲਾਲੀ ਨਾਲ ਵਕਤ ਬਿਤਾਇਆ, ਉਸ ਨਾਲ ਘੁੰਮਣਾ, ਗੋਲਗੱਪੇ ਖਾਣਾ, ਗਾਣੇ ਗਾਉਣਾ ਸਭ ਯਾਦ ਕਰਨ ਲੱਗੀ। ਤਾਂ ਫਿਰ ਉਸਨੂੰ ਕੁਝ ਯਾਦ ਆਇਆ ਤਾਂ ਤੁਰੰਤ ਉੱਠੀ ਤੇ ਲਾਲੀ ਦੇ ਘਰ ਵੱਲ ਚੱਲ ਪਈ, ਜੋ ਕਿ ਇਸੇ ਸ਼ਹਿਰ ਵਿੱਚ ਹੀ ਲਿਆ ਹੋਇਆ ਸੀ। ਜਿੰਮੀ ਨੇ ਲਾਲੀ ਨੂੰ ਸਿਮ ਕਾਰਡ ਇਸ਼ੂ ਕਰਵਾ ਦੇ ਦਿੱਤਾ ਸੀ। ਹਸੀਨਾ ਨੇ ਉਸਨੂੰ ਫੋਨ ਕਰਕੇ ਘਰ ਹੋਣ ਬਾਰੇ ਪੁੱਛਿਆ ਤਾਂ ਉਹ ਉਹਦੇ ਘਰ ਪਹੁੰਚਣ ਲੱਗੀ। ਹਸੀਨਾ ਉਸ ਕੋਲੇ ਪਹੁੰਚੀ ਤਾਂ ਲਾਲੀ ਕੋਲੇ ਉਸਦੇ ਕਾਲਜ ਵਾਲੇ ਦੋਸਤ ਤੇ ਕੁਝ ਦਿੱਲੀ ਦੇ ਕਾਲਜ ਵਾਲੇ ਦੋਸਤ ਵੱਡੇ ਪੱਤਿਆਂ ਵਾਲੇ ਡਰਾਇੰਗ ਰੂਮ ਵਿੱਚ ਲੱਗੇ ਸੋਫੇ 'ਤੇ ਆਏ ਬੈਠੇ ਸਨ। ਉਹ ਵੀ ਹਸੀਨਾ ਨੂੰ ਮਿਲੀ ਤੇ ਗੱਲਾਂ ਕਰਦੇ ਕੁਝ ਸਮੇਂ ਬਾਅਦ ਉਹ ਸਾਰੇ ਚੱਲ ਪਏ। ਫਿਰ ਹਸੀਨਾ ਨੇ ਲਾਲੀ ਦੇ ਨੇੜੇ ਬੈਠ ਉਸਨੂੰ ਕੁਝ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ, ਕਿਹਾ, ਦੀਦੀ, ਤੁਸੀਂ ਆਪਣੀ ਇੱਕ ਪਰਸਨਲ ਚੀਜ਼ ਭੁੱਲ ਗਏ ਹੋ ਜਾਂ ਫਿਰ ਤੁਹਾਨੂੰ ਸਮਾਂ ਹੀ ਨਹੀਂ ਲੱਗਿਆ ਚੇਤੇ ਕਰਨ ਦਾ। ਲਾਲੀ ਦੀ ਭੂਆ ਦੇਬੋ ਵੀ ਕੋਲ ਹੀ ਸੀ। ਉਹ ਵੀ ਸੋਚਣ ਲੱਗੀ, ਕੀ ਚੀਜ਼ ਹੋਈ ਭਲਾ? ਲਾਲੀ ਬਹੁਤ ਵਾਰ ਯਾਦ ਕਰ ਚੁੱਕੀ ਆਪਣੀ ਸਭ ਤੋਂ ਪਿਆਰੀ ਚੀਜ਼ ਨੂੰ ਯਾਦ ਕਰਦੀ ਕਰਦੀ ਅਚਾਨਕ ਭੁੱਲ ਬੈਠੀ ਸੀ। ਉਸਨੂੰ ਫੁਰਸਤ ਹੀ ਨਹੀਂ ਮਿਲ ਰਹੀ ਸੀ ਉੱਧਰ ਧਿਆਨ ਕਰਨ ਦੀ। ਉਸਨੇ ਹਸੀਨਾ ਨੂੰ ਕਿਹਾ, ਮੈਨੂੰ ਹਾਲੇ ਵੀ ਧਿਆਨ ਨਹੀਂ ਆ ਰਿਹਾ। ਹਸੀਨਾ ਨੇ ਉਸਨੂੰ ਦੁਬਾਰਾ ਕਿਹਾ ਕਿ ਉਹ ਸ਼ਹਿਰ ਵਾਲੇ ਪੁਰਾਣੇ ਕਾਲਜ ਦੇ ਘਰ ਦਾ ਵੇਲਾ ਯਾਦ ਕਰੇ। ਬਾਹਰ ਹਨੇਰਾ ਵੀ ਕਾਫੀ ਹੋ ਚੁੱਕਿਆ ਸੀ ਤੇ ਅਚਾਨਕ ਬੱਤੀ ਖਰਾਬ ਹੋ ਗਈ ਸੀ। ਲਾਲੀ ਨੇ ਇੱਕ ਮੋਮਬੱਤੀ ਉਠਾਈ ਤੇ ਜਲਾ ਲਈ। ਹਸੀਨਾ ਨੂੰ ਘਰੋਂ ਫੋਨ ਆਉਣ ਲੱਗਿਆ, ਉਸਦੀ ਬੇਟੀ ਰੋ ਰਹੀ ਸੀ। ਉਹ ਜਲਦੀ ਨਾਲ ਉੱਥੋਂ ਨਿਕਲ ਪਈ ਤੇ ਲਾਲੀ ਨੂੰ ਆਪੇ ਯਾਦ ਕਰਨ ਲਈ ਕਿਹਾ। ਲਾਲੀ ਆਪਣੇ ਕਮਰੇ ਵਿੱਚ ਗਈ ਤੇ ਉਸੇ ਤਰ੍ਹਾਂ ਹੀ ਮੋਮਬੱਤੀ ਲਈ ਬੈਠੀ ਯਾਦ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਉਹ ਵੀ ਆਪਣੀਆਂ ਪੁਰਾਣੀਆਂ ਯਾਦਾਂ ਦੇ ਖਿਆਲਾਂ ਵਿੱਚ ਖੋ ਗਈ, ਪਰ ਉਸਨੂੰ ਅਜਿਹੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ ਸੀ, ਕਿਉਂਕਿ ਉਸਦੇ ਦਿਮਾਗ ਵਿੱਚ ਕੋਈ ਛੋਟੀ ਚੀਜ਼ ਘੁੰਮ ਰਹੀ ਸੀ, ਜਦਕਿ ਹਸੀਨਾ ਨੇ ਵੱਡੀ ਚੀਜ਼ ਦਾ ਖਿਆਲ ਕੀਤਾ ਸੀ। ਫਿਰ ਉਸਦਾ ਧਿਆਨ ਕੋਲ ਪਈ ਜੋਗਿੰਦਰ ਦੀ ਡਾਇਰੀ 'ਤੇ ਪਿਆ। ਉਸਨੇ ਉਹ ਖੋਲ੍ਹੀ ਤੇ ਪੜ੍ਹਨ ਲੱਗੀ। ਉਸਨੇ ਇੱਕ ਦੋ ਪੇਜ ਪੜ੍ਹੇ ਤਾਂ ਆਪਣੀ ਜ਼ਿੰਦਗੀ ਨਾਲ ਮੇਲ ਖਾਂਦੇ ਲੱਗੇ। ਉਸਨੇ ਪੜ੍ਹਨਾ ਜਾਰੀ ਰੱਖਿਆ ਤੇ ਜਦ ਉਹ ਹੋਰ ਅੱਗੇ ਗਈ ਤਾਂ ਉਸਦੀ ਫੁੱਟਬਾਲ ਵਾਲੀ ਕਹਾਣੀ ਸ਼ੁਰੂ ਹੋਈ ਤੇ ਉਸ ਤੋਂ ਅੱਗੇ ਉਸਦੀ ਬਾਕਸਿੰਗ ਸ਼ੁਰੂ ਹੋਈ ਤਾਂ ਉਸਨੂੰ ਅਹਿਸਾਸ ਹੋਇਆ ਕਿ ਇਹ ਤਾਂ ਜੋਗਿੰਦਰ ਨੇ ਉਸਦੀ ਹੀ ਕਹਾਣੀ ਲਿਖ ਦਿੱਤੀ। ਉਹ ਹੌਲੀ-ਹੌਲੀ ਪੜ੍ਹਦੀ ਗਈ ਤੇ ਕੁਝ ਹਾਲਾਤਾਂ ਨੂੰ ਯਾਦ ਕਰਦਿਆਂ ਉਸਦੀਆਂ ਅੱਖਾਂ 'ਚ ਪਾਣੀ ਆਉਣ ਲੱਗਿਆ। ਇੰਨੇ ਬਿਜਲੀ ਵੀ ਆ ਗਈ। ਦੇਬੋ ਲਾਲੀ ਨੂੰ ਖਾਣਾ ਖਾਣ ਲਈ ਬੁਲਾਉਣ ਆਈ ਤਾਂ ਲਾਲੀ ਨੇ ਛੇਤੀ ਅੱਖਾਂ ਸਾਫ਼ ਕਰਕੇ ਕਿਹਾ, ਤੁਸੀਂ ਚੱਲੋ, ਮੈਂ ਆ ਰਹੀ ਹਾਂ। ਉਹ ਡਾਇਰੀ ਖਿੜਕੀ ਕੋਲੇ ਰੱਖ ਕੇ ਚਲੀ ਗਈ। ਖਾਣੇ 'ਤੇ ਟੇਬਲ 'ਤੇ ਦੇਬੋ ਨੇ ਪੁੱਛਿਆ, ਲਾਲੀ, ਕੀ ਤੈਨੂੰ ਕੁਝ ਯਾਦ ਆਇਆ ਜੋ ਹਸੀਨਾ ਕਹਿ ਰਹੀ ਸੀ? ਲਾਲੀ ਨੇ ਕਿਹਾ, ਨਹੀਂ ਭੂਆ ਜੀ, ਕੁਝ ਸਮਝ ਨਹੀਂ ਆ ਰਿਹਾ। ਦੇਬੋ ਬੋਲੀ, ਫਿਰ ਕੋਈ ਗੱਲ ਨਹੀਂ, ਹੌਲੀ-ਹੌਲੀ ਯਾਦ ਆਜੂ, ਤੂੰ ਆਰਾਮ ਨਾਲ ਖਾਣਾ ਖਾ। ਖਾਣਾ ਖਾਣ ਤੋਂ ਬਾਅਦ ਲਾਲੀ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ। ਬੈੱਡ ਉੱਪਰ ਡਿੱਗ ਪਈ। ਥੱਕ ਚੁੱਕੀ ਹੋਣ ਕਰਕੇ ਉਸਨੂੰ ਜਲਦੀ ਨੀਂਦ ਆ ਗਈ ਸੀ।
ਬਾਹਰ ਕਾਲੀ ਰਾਤ ਉਤਰ ਰਹੀ ਸੀ। ਖਿੜਕੀ ਵਿੱਚੋਂ ਆਉਂਦੀ ਹਵਾ ਡਾਇਰੀ ਦੇ ਪੰਨੇ ਹੌਲੀ-ਹੌਲੀ ਪਲਟ ਰਹੀ ਸੀ। ਉਹ ਆਰਾਮ ਨਾਲ ਸੁੱਤੀ ਰਹੀ। ਸਵੇਰੇ ਲਾਲੀ ਦੀ ਜਾਗ ਖੁੱਲ੍ਹੀ ਤਾਂ ਉਹ ਫਰੈਸ਼ ਹੋ ਚਾਹ ਦਾ ਕੱਪ ਲੈ ਖਿੜਕੀ ਕੋਲੇ ਗਈ ਤਾਂ ਦੇਖਿਆ ਕਿ ਡਾਇਰੀ ਦਾ ਆਪਣੇ ਆਪ ਪਲਟਿਆ ਡਰਾਇੰਗ ਵਾਲਾ ਪੇਜ ਖੁੱਲ੍ਹਾ ਪਿਆ ਸੀ, ਜਿਸ ਨੂੰ ਦੇਖ ਕੇ ਉਸਨੇ ਬਿਨਾਂ ਘੁੱਟ ਭਰਿਆਂ ਚਾਹ ਵਾਲਾ ਕੱਪ ਉੱਥੇ ਹੀ ਰੱਖ ਦਿੱਤਾ ਤੇ ਉਹ ਰੌਲਾ ਪਾਉਂਦੀ ਪੌੜੀਆਂ ਉਤਰਦੀ ਆ ਰਹੀ ਸੀ।
ਲਾਲੀ ਰੌਲਾ ਪਾਉਂਦੀ ਪੌੜੀਆਂ ਉਤਰਦੀ ਆ ਰਹੀ ਸੀ। "ਭੂਆ ਜੀ, ਭੂਆ ਜੀ, ਭੂਆ ਜੀ।" ਦੇਬੋ ਬੋਲੀ, "ਕੀ ਹੋਇਆ ਲਾਲੀ, ਇੰਨਾ ਸ਼ੋਰ?" ਲਾਲੀ ਬੋਲੀ, "ਭੂਆ ਜੀ, ਮੈਨੂੰ ਪਤਾ ਚੱਲ ਗਿਆ ਹਸੀਨਾ ਕਿਹੜੀ ਚੀਜ਼ ਦੀ ਗੱਲ ਕਰ ਰਹੀ ਸੀ।" ਦੇਬੋ, "ਕਿਹੜੀ?" ਲਾਲੀ ਬੋਲੀ, "ਮੇਰੀ ਸਕੂਟੀ।" ਦੇਬੋ, "ਓ ਹੋ।" ਲਾਲੀ, "ਮੇਰਾ ਧਿਆਨ ਕਿਸੇ ਛੋਟੀ ਚੀਜ਼ ਵੱਲ ਸੀ, ਤਾਂ ਨਹੀਂ ਮੈਨੂੰ ਯਾਦ ਆ ਰਿਹਾ ਸੀ। ਹੁਣ ਮੈਂ ਪਿੰਡ ਵਾਲੇ ਘਰ ਜਾ ਰਹੀ ਹਾਂ।" ਦੇਬੋ, "ਪਰ ਚਾਹ ਤਾਂ ਪੀ ਜਾ।" ਲਾਲੀ ਨੇ ਕੋਈ ਗੱਲ ਨਾ ਸੁਣੀ, ਬਸ ਉਹ ਚਾਅ ਨਾਲ ਫਟਾਫਟ ਗੱਡੀ 'ਚ ਬੈਠ ਕੇ ਚਲੀ ਗਈ। ਡਾਇਰੀ ਉੱਪਰ ਉਸਦੀ ਸਕੂਟੀ ਦਾ ਹੀ ਸਕੈਚ ਬਣਿਆ ਹੋਇਆ ਸੀ। ਲਾਲੀ ਘਰ ਪਹੁੰਚੀ ਤਾਂ ਗੱਜਣ ਸਿਉਂ ਮੰਜੇ 'ਤੇ ਬੈਠਾ ਸੀ। ਰਾਮੂ ਵੀ ਉਸ ਕੋਲੇ ਆਇਆ ਹੋਇਆ ਸੀ। ਮੇਲੋ ਜਿੰਮੀ ਕੇ ਘਰ ਹੀ ਹੁੰਦੀ ਜ਼ਿਆਦਾ। ਲਾਲੀ ਜਾ ਕੇ ਮੰਜੇ 'ਤੇ ਬੈਠੀ ਤੇ ਗੱਜਣ ਸਿਉਂ ਨੂੰ ਪੁੱਛਿਆ, "ਪਾਪਾ, ਮੇਰੀ ਸਕੂਟੀ?" ਗੱਜਣ ਸਿਉਂ ਨੇ ਇੱਕ ਜਿੰਦਰਾ ਲੱਗੇ ਕਮਰੇ ਵੱਲ ਇਸ਼ਾਰਾ ਕੀਤਾ, "ਪੁੱਤ, ਉਹ ਕਮਰੇ 'ਚ ਖੜ੍ਹੀ ਐ। ਤੇਰੀ ਮੰਮੀ ਕੋਲ ਐ ਚਾਬੀ।" ਲਾਲੀ, "ਉਹ ਬੰਦ ਕਿਉਂ ਐ?" ਗੱਜਣ ਸਿਉਂ, "ਸਾਨੂੰ ਲੱਗਿਆ ਹੁਣ ਇਸ ਦੀ ਲੋੜ ਨਹੀਂ ਹੋਣੀ ਤੈਨੂੰ।" ਰਾਮੂ ਮੇਲੋ ਨੂੰ ਬੁਲਾਉਣ ਚਲਾ ਗਿਆ। ਲਾਲੀ ਆਪਣੇ ਪਾਪਾ ਕੋਲੇ ਬੈਠੀ ਰਹੀ। ਉਸਦੇ ਗਾਰਡ ਬਾਹਰ ਖੜ੍ਹੇ ਸਨ। ਕੁਝ ਸਮੇਂ ਬਾਅਦ ਮੇਲੋ ਆ ਗਈ। ਉਸਨੇ ਲਾਲੀ ਨੂੰ ਕਿਹਾ, "ਪੁੱਤ, ਰੋਟੀ ਪਾਣੀ ਤਾਂ ਖਾ ਲੈਂਦੀ।" ਲਾਲੀ, "ਨਹੀਂ ਮੰਮੀ, ਪਹਿਲਾਂ ਸਕੂਟੀ ਦੇਖਣੀ ਐ ਮੈਂ।" ਮੇਲੋ ਨੇ ਲਾਲੀ ਨੂੰ ਆਪਣੇ ਸੰਦੂਕ ਵਿੱਚੋਂ ਸਕੂਟੀ ਦੇ ਜਿੰਦਰੇ ਦੀ ਚਾਬੀ ਦਿੱਤੀ। ਲਾਲੀ ਨੇ ਜਿੰਦਰਾ ਖੋਲ੍ਹਿਆ ਤੇ ਭਾਵੁਕ ਹੋ ਕੇ ਆਪਣੀ ਸਕੂਟੀ ਵੱਲ ਹੌਲੀ-ਹੌਲੀ ਕਦਮ ਚਲਾ ਕੇ ਜਾ ਰਹੀ ਸੀ। ਉਸਨੇ ਆਪਣੀ ਸਕੂਟੀ ਨੂੰ ਹੱਥਾਂ ਨਾਲ ਛੂਹਿਆ ਤੇ ਚਾਬੀ ਲਗਾ ਕੇ ਸਟਾਰਟ ਕੀਤੀ। ਮੇਲੋ ਨੇ ਉਸਨੂੰ ਦੱਸਿਆ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਇਸ ਦੀ ਸਰਵਿਸ ਕਰਾ ਦਿੱਤੀ ਸੀ। ਲਾਲੀ ਨੇ ਤੇ ਉਸਦੇ ਗਾਰਡਾਂ ਨੇ ਨਾਸ਼ਤਾ ਕੀਤਾ। ਫਿਰ ਲਾਲੀ ਸਕੂਟੀ ਲੈ ਹਸੀਨਾ ਦੇ ਘਰ ਵੱਲ ਚਲੀ ਗਈ। ਉਸਨੇ ਹਸੀਨਾ ਦੇ ਘਰ ਦੇ ਗੇਟ ਅੱਗੇ ਜਾ ਹਾਰਨ ਵਜਾਇਆ ਤਾਂ ਹਸੀਨਾ ਨੇ ਉਸਦੀ ਆਵਾਜ਼ ਪਹਿਚਾਣ ਲਈ। ਉਹ ਵੀ ਦੌੜ ਕੇ ਆਈ ਤੇ ਲਾਲੀ ਮਗਰ ਬੈਠ ਗਈ। ਉਹ ਸ਼ਹਿਰ ਵੱਲ ਚੱਲ ਪਈਆਂ ਤੇ ਪਹਿਲਾਂ ਵਾਂਗ ਮਸਤੀ ਕਰਦੀਆਂ ਆਪਣੀ ਜਾਣ-ਪਹਿਚਾਣ ਵਾਲੇ ਗੋਲ-ਗੱਪੇ ਵਾਲੇ ਕੋਲੇ ਖੜ੍ਹ ਗਈਆਂ। ਉਹ ਵੀ ਉਹਨਾਂ ਨੂੰ ਦੇਖ ਕੇ ਖੁਸ਼ ਹੋਇਆ ਤੇ ਗੋਲ-ਗੱਪੇ ਖਵਾਏ। ਆਪਣੇ ਪੁਰਾਣੇ ਘਰਾਂ ਵੱਲ ਗੇੜੇ ਦੇ ਉਹ ਸਟੇਡੀਅਮ ਵੱਲ ਚੱਲ ਪਏ। ਉੱਥੇ ਕਾਫ਼ੀ ਸਟੂਡੈਂਟਸ ਉਹਨਾਂ ਨੂੰ ਮਿਲਣ ਲਈ ਇਕੱਠੇ ਹੋ ਗਏ। ਫਿਰ ਉਹਨਾਂ ਨੇ ਘਰ ਵੱਲ ਵਾਪਸੀ ਕਰ ਲਈ, ਕਿਉਂਕਿ ਹਸੀਨਾ ਨੇ ਵਾਪਸ ਦਿੱਲੀ ਮੁੜਨਾ ਸੀ। ਉਹ ਲਾਲੀ ਨੂੰ ਮਿਲਣ ਘਰ ਆ ਗਈ ਤੇ ਆਪਣਾ ਰਾਹ ਫੜ ਲਿਆ। ਲਾਲੀ ਕੋਠੀ ਵਿੱਚ ਸਕੂਟੀ 'ਤੇ ਹੀ ਆਈ। ਦੇਬੋ ਨੇ ਵੀ ਉਸਨੂੰ ਦੇਖ ਲਿਆ ਤੇ ਮੁਸਕਰਾ ਪਈ। ਲਾਲੀ ਉੱਪਰ ਆਪਣੇ ਕਮਰੇ ਵਿੱਚ ਜਾ ਡਾਇਰੀ ਹੌਲੀ-ਹੌਲੀ ਪੜ੍ਹਨ ਲੱਗੀ। ਉਸਨੂੰ ਜੋਗਿੰਦਰ ਦੁਆਰਾ ਉਸ 'ਤੇ ਲਿਖੀ ਆਪਣੀ ਕਹਾਣੀ ਪੜ੍ਹਨ 'ਚ ਮਜ਼ਾ ਆ ਰਿਹਾ ਸੀ। ਡਾਇਰੀ ਵਿੱਚ ਕੁਝ ਫੁੱਲ ਵੀ ਛਾਪੇ ਹੋਏ ਸਨ, ਜੋ ਕਿ ਜੋਗਿੰਦਰ ਦੇ ਮਨਪਸੰਦ, ਜਿਨ੍ਹਾਂ ਨੂੰ ਉਹ ਕੁਝ ਸਮਾਂ ਦਿਮਾਗ ਨੂੰ ਆਰਾਮ ਦੇਣ ਲਈ ਛਾਪ ਦਿੰਦਾ ਸੀ। ਲਾਲੀ ਨੂੰ ਵੀ ਖ਼ਿਆਲ ਆਇਆ ਕਿ ਉਹ ਆਪਣੇ ਬਗੀਚੇ ਵਿੱਚ ਫੁੱਲ ਲਗਾਏ। ਉਂਝ ਤਾਂ ਉਸਨੂੰ ਖਾਸ ਸ਼ੌਕ ਨਹੀਂ ਸੀ। ਉਹ ਝੱਟ ਉੱਠੀ ਤੇ ਆਪਣੇ ਡਰਾਈਵਰ ਨੂੰ ਕਹਿ ਫੁੱਲਾਂ ਵਾਲੀ ਦੁਕਾਨ ਵੱਲ ਚੱਲ ਪਈ। ਉਸਦੀ ਕਾਰ ਫੁੱਲਾਂ ਦੀ ਐਨ ਸਹੀ ਦੁਕਾਨ ਉੱਤੇ ਰੁਕੀ ਅਤੇ ਉਸ ਨੇ ਦੁਕਾਨ ਵਿੱਚ ਦਾਖ਼ਲ ਹੋ ਕੇ ਆਪਣੀ ਮੁਹਾਰਤ ਦਾ ਦਮ ਭਰਦਿਆਂ ਅਜਨਬੀ ਨਿਗਾਹਾਂ ਨਾਲ ਚਾਰੇ ਪਾਸੇ ਦੇਖਿਆ ਤੇ ਕਿਹਾ, "ਮੈਨੂੰ ਇਹ ਅਤੇ ਉਹ ਪਰਲੇ ਸਾਰੇ ਚਾਹੀਦੇ ਨੇ।"
ਮੈਨੂੰ ਚਾਰ ਗੁੱਛੇ ਇਹਨਾਂ ਫੁੱਲਾਂ ਦੇ ਵੀ ਦੇ ਦਿਓ, ਇਹਨਾਂ ਗੁਲਾਬਾਂ ਦਾ ਭਰਿਆ ਪੂਰਾ ਗੁਲਦਸਤਾ ਵੀ। ਹਾਂ, ਮੈਨੂੰ ਸਾਰੇ ਗੁਲਾਬ ਚਾਹੀਦੇ ਨੇ। ਲਾਲੀ, ਇਹ ਨਹੀਂ ਚਾਹੀਦੇ, ਬੜੇ ਭੱਦੇ ਹੁੰਦੇ ਹਨ ਇਹ। ਤੇ ਉਹ ਛੋਟੇ-ਛੋਟੇ ਟਿਊਲਿਪਸ ਦੇਣਾ, ਉਹ ਲਾਲ ਅਤੇ ਸਫ਼ੇਦ ਵਾਲੇ ਵੀ। ਦੁਕਾਨ 'ਤੇ ਕੰਮ ਕਰਦੀ ਇੱਕ ਪਤਲੀ ਜਿਹੀ ਕੁੜੀ ਸਭਨਾਂ ਫੁੱਲਾਂ ਨੂੰ ਸਫ਼ੇਦ ਕਾਗਜ਼ ਵਿੱਚ ਲਪੇਟ ਉਸਦੇ ਪਿੱਛੇ-ਪਿੱਛੇ ਕਾਰ ਤੱਕ ਜਾਂਦੀ। ਸਾਰੇ ਨਕਲੀ ਫੁੱਲਾਂ ਨਾਲ ਉਸਨੇ ਕਾਰ ਭਰ ਲਈ ਤੇ ਘਰ ਲੈ ਆਈ। ਖਾਸ-ਖਾਸ ਥਾਵਾਂ ਉੱਤੇ ਉਸਨੇ ਫੁੱਲ ਸਜਾ ਦਿੱਤੇ। ਦੇਬੋ ਚੁੱਪਚਾਪ ਸਾਰਾ ਕੁਝ ਦੇਖ ਰਹੀ ਸੀ। ਫਿਰ ਲਾਲੀ ਨੇ ਡਰਾਈਵਰ ਨੂੰ ਕਿਹਾ ਕਿ ਇੱਕ ਮਾਲੀ ਨੂੰ ਬੁਲਾ ਲਿਆ। ਉਸਨੂੰ ਸਾਰਾ ਬਗੀਚਾ ਆਪਣੇ ਆਪ ਤਿਆਰ ਕਰਨ ਲਈ ਕਿਹਾ। ਦਿੱਲੀ 'ਚ ਇੱਕ ਕਾਨਫਰੰਸ ਦੇ ਦੌਰਾਨ ਲਾਲੀ ਨੂੰ IAS ਦਾ ਪ੍ਰਮਾਣ ਪੱਤਰ ਮਿਲ ਗਿਆ। ਉਸਨੇ ਆਪਣੇ ਪਿੰਡ ਵਿੱਚ ਇੱਕ ਵੱਡੇ ਲੈਵਲ 'ਤੇ ਖੇਡ ਸਿਖਲਾਈ ਸੈਂਟਰ ਤੇ ਸਿਲਾਈ ਕਢਾਈ ਦਾ ਸੈਂਟਰ ਵੀ ਮਨਜ਼ੂਰ ਕਰਵਾ ਲਿਆ, ਤਾਂ ਜੋ ਕਿੰਨੇ ਸਾਰੇ ਲੋਕਾਂ ਨੂੰ ਕੰਮ ਵੀ ਮਿਲਿਆ ਤੇ ਕਿੰਨਾ ਕੁਝ ਸਿੱਖਣ ਦੇ ਕਾਬਲ ਵੀ ਹੋ ਸਕਣ। ਉਸਦੇ ਇਸ ਕਦਮ ਨਾਲ ਆਸ-ਪਾਸ ਦੇ ਪਿੰਡਾਂ ਤੇ ਸ਼ਹਿਰ ਤੋਂ ਵੀ ਲੋਕ ਕਲਾਸਾਂ ਲਾਉਣ ਆਉਂਦੇ, ਕਿਉਂਕਿ ਇਸ ਦੀ ਫੀਸ ਮੁਫ਼ਤ ਰੱਖੀ ਗਈ ਸੀ। ਹਰ ਕੋਈ ਇਸ ਵਿੱਚ ਹਿੱਸਾ ਲੈ ਸਕਦਾ ਸੀ। ਇਹਨਾਂ 'ਚ ਇੰਚਾਰਜ ਉਸਨੇ ਜਿੰਮੀ ਤੇ ਕਮਲ ਨੂੰ ਬਣਾਇਆ ਸੀ। ਹਸੀਨਾ ਵੀ ਆਪਣੀ ਪੂਰੀ ਮਦਦ ਕਰਦੀ ਤੇ ਕਾਫ਼ੀ ਫੰਡ ਭੇਜਦੀ ਰਹਿੰਦੀ। ਬਹੁਤ ਸਾਰੇ ਵੈਲਫੇਅਰ ਕਲੱਬ ਵੀ ਇਸ ਦੀ ਸਹਾਇਤਾ ਲਈ ਤਿਆਰ ਹੋ ਕੇ ਅੱਗੇ ਆਏ, ਤਾਂ ਜੋ ਕਿ ਲੋਕਾਂ ਵਿੱਚ ਆਤਮ ਵਿਸ਼ਵਾਸ ਬਣਾਇਆ ਜਾਵੇ, ਫਾਲਤੂ ਗੱਲਾਂ ਤੇ ਬੇਰੁਜ਼ਗਾਰੀ ਦੀ ਮਾਰ ਤੋਂ ਬਚਣ ਲਈ। ਇਹ ਦੋਵੇਂ ਸੈਂਟਰਾਂ ਦਾ ਕੰਮ ਜ਼ੋਰਾਂ-ਸ਼ੋਰਾਂ ਨਾਲ ਸ਼ੁਰੂ ਹੋਇਆ ਤੇ ਪਿੰਡ ਦੇ ਲੋਕ ਕਾਫ਼ੀ ਖੁਸ਼ ਹੋਏ। ਉੱਧਰੋਂ ਨਾਲੋਂ ਨਾਲ ਤਾਂ ਜਿੰਮੀ ਤੇ ਕਮਲ ਦਾ ਵਿਆਹ ਵੀ ਚੱਲ ਪਿਆ। ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ। ਕਮਲ ਦੇ ਘਰ ਵੀ ਅੰਕਾਂ-ਸਾਕਾਂ ਲਈ ਰਲ ਬੈਠਣ ਦਾ ਚੰਗਾ ਬਹਾਨਾ ਸੀ। ਵੱਡੀ ਗੱਲ ਇਹ ਕਿ ਸਭ ਦੇ ਸਿਰ 'ਤੇ ਭਾਰ ਹੌਲਾ ਹੁੰਦਾ ਸੀ। ਕਿਸੇ ਦੀ ਕਮਲ ਭਾਣਜੀ ਸੀ, ਕਿਸੇ ਦੀ ਭਤੀਜੀ ਸੀ, ਕਿਸੇ ਦੀ ਨਨਾਣ ਸੀ, ਕਿਸੇ ਦੀ ਕਮਲ ਪੋਤਰੀ ਤੇ ਕਿਸੇ ਦੀ ਦੋਹਤੀ ਸੀ। ਇੱਕ ਕਮਲ ਨੂੰ ਵਿਆਹਿਆ ਸਭ ਦਾ ਪੁੰਨ ਹੁੰਦਾ ਸੀ। ਸਾਰਿਆਂ ਦੇ ਸਿਰ 'ਤੇ ਬੋਝ ਹੌਲਾ ਹੁੰਦਾ ਸੀ। ਕੁੜੀ ਦੇ ਵਿਆਹ ਦੀ ਹਰ ਕਿਸੇ ਨੂੰ ਕਾਹਲ ਹੁੰਦੀ ਹੈ। ਕੁੜੀ ਨੂੰ ਕੋਈ ਘਰ ਥੋੜ੍ਹੀ ਬਿਠਾਈ ਰੱਖਦਾ। ਵਿਆਹ ਦੇ ਘਮਸਾਨ ਵਿੱਚ ਕਮਲ ਦੇ ਵੀਰ ਦੀ ਮੱਤ ਮਾਰੀ ਗਈ। ਇੱਕ ਕੰਮ ਮੁੱਕਦਾ ਸੀ, ਦੂਜਾ ਉਸ ਲਈ ਤਿਆਰ ਹੁੰਦਾ ਸੀ। ਕਮਲ ਦੇ ਮਾਪਿਆਂ ਦੇ ਘਰ ਦੇ ਕੰਮਾਂ ਵਿੱਚ ਮੱਤ ਮਾਰੀ ਗਈ। ਬਾਹਰ ਦਾ ਸਾਰਾ ਕੰਮ ਕਮਲ ਦੇ ਵੀਰ ਨੇ ਹੀ ਕਰਨਾ ਸੀ। ਬਰਾਤ ਢੁੱਕਣ ਵਿੱਚ ਕੇਵਲ ਇੱਕ ਦਿਨ ਰਹਿ ਗਿਆ ਸੀ। ਘਰ ਵਿੱਚ ਦੌੜ-ਭੱਜ ਹੋਰ ਵੀ ਤੇਜ਼ ਹੋ ਗਈ ਸੀ। ਆਨੰਦ ਕਾਰਜ ਉੱਤੇ ਆਉਣ ਵਾਲੇ ਰਾਗੀਆਂ ਨੇ ਵੀ ਹਾਲੀ ਪੱਕੀ ਤਰ੍ਹਾਂ ਨਹੀਂ ਸੀ ਹਾਂ ਕੀਤੀ। ਖਾਣੇ ਤੋਂ ਪਿੱਛੋਂ ਬਰਾਤੀਆਂ ਨੂੰ ਵੀ ਫਲ ਦੇਣੇ ਜ਼ਰੂਰੀ ਹੁੰਦੇ ਸਨ ਤੇ ਖਰੀਦਣ ਦਾ ਹਾਲੇ ਕਿਸੇ ਨੂੰ ਕੋਈ ਚਿੱਤ ਚੇਤਾ ਨਹੀਂ ਸੀ। ਕੁਝ ਰਿਸ਼ਤੇਦਾਰ ਭੱਜ-ਭੱਜ ਉਹਨਾਂ ਦੇ ਹੱਥ ਵਟਾਉਣ ਲੱਗੇ। ਕਿਸੇ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀ ਕਿਹੜਾ ਕੰਮ ਫੜੇ, ਕਿਹੜਾ ਛੱਡੇ। ਵਿਆਹ ਦਾ ਕੰਮ ਹੁੰਦਾ ਹੀ ਇੰਨਾ। ਲਾਲੀ ਨੇ ਜੋਗਿੰਦਰ ਤੇ ਉਸਦੇ ਪਰਿਵਾਰ ਨੂੰ ਵੀ ਬੁਲਾਇਆ। ਜੋਗਿੰਦਰ ਤੇ ਉਸਦੀ ਮੰਮੀ ਹੀ ਆਏ। ਉਸਨੂੰ ਤੇ ਉਸਦੀ ਭੈਣ ਵਰਗਿਆਂ ਨੂੰ ਛੁੱਟੀ ਨਹੀਂ ਸੀ ਮਿਲਦੀ।
ਜਲਦੀ। ਲਾਲੀ ਨੇ ਜੋਗਿੰਦਰ ਨਾਲ ਫ਼ੋਨ 'ਤੇ ਗੱਲ ਨਾ ਕਰੀ, ਉਸਨੂੰ ਗੁੱਸਾ ਆ ਰਿਹਾ ਸੀ। ਸ਼ਾਮ ਨੂੰ ਹਲਦੀ ਸ਼ੁਰੂ ਹੋ ਗਈ। ਜਿੰਮੀ ਦੀ ਹਲਦੀ 'ਤੇ ਫੋਟੋਆਂ ਵਗੈਰਾ ਹੋਣ ਲੱਗੀਆਂ ਤੇ ਸਾਰੇ ਵਾਰੋ-ਵਾਰੀ ਬਟਨਾਂ ਲਾਉਣ ਲੱਗੇ। ਫਿਰ ਨਹਾਈ-ਧੋਈ ਦੀ ਰਸਮ ਕਰ ਨਾਨਕਿਆਂ ਨੇ ਵਿਹਾਰ ਕੀਤੇ ਆਪਦੇ। ਫਿਰ ਉਹਨਾਂ ਦਾ ਨਾਚ-ਗਾਣਾ ਸ਼ੁਰੂ ਹੋ ਗਿਆ। ਜਿੰਮੀ ਦੇ ਦੋਸਤ ਵੀ ਆਏ ਤੇ ਉਸਦੇ ਇੱਕ ਦੋਸਤ ਨੂੰ ਮਜ਼ਾਕ ਵੀ ਕਰਨ ਲੱਗੇ, ਜੋ ਜਿੰਮੀ ਦੇ ਸ਼ਗਨ ਵੇਲੇ ਸੂਏ ਵਿੱਚ ਡਿੱਗ ਪਿਆ ਸੀ। ਜੀਤ ਤੇ ਚਾਰੂ ਵੀ ਸ਼ਾਮਲ ਹੋਏ। ਕਮਲ ਦੇ ਵੀ ਹਲਦੀ ਲਗਾਈ ਗਈ। ਲੋਕ ਗੀਤ ਗਾਏ ਗਏ। ਨਾਨਕੀ ਛੱਕ ਲੈ ਕੇ ਨਾਨਕੇ ਵੀ ਆ ਗਏ। ਆਪਣੇ-ਆਪਣੇ ਤਿਆਰ ਕੀਤੇ ਕੱਪੜੇ-ਲੱਤੇ ਲੈ ਕੇ ਕਮਲ ਦੀਆਂ ਭੂਆ ਆ ਗਈਆਂ। ਬਣਦਾ ਸਰਦਾ ਕੰਨਿਆਦਾਨ ਲੈ ਕੇ ਸਾਰੇ ਅੰਗ-ਸਾਕ ਕਮਲ ਦੇ ਪਿੰਡ ਪਹੁੰਚ ਗਏ। ਉਹ ਪਿੰਡ ਜਿੱਥੇ ਹੁਣ ਤੱਕ ਕਮਲ ਨੇ 2-2.5 ਸਾਲ 'ਚ ਸੁਹੇਲ ਹੰਢਾਏ, ਜਿੱਥੇ ਉਸਨੇ ਕਮਲ ਨੇ ਤ੍ਰਿੰਜਣਾਂ ਵਿੱਚ ਬਹਿ ਕੇ ਕੱਤਣ ਦਾ ਅਨੁਭਵ ਮਹਿਸੂਸ ਕੀਤਾ, ਜਿੱਥੇ ਉਸਨੇ ਤੀਆਂ ਦੀਆਂ ਪੀਂਘਾਂ ਝੂਟੀਆਂ ਸਨ ਤੇ ਜਿੱਥੋਂ ਦੇ ਕੱਖਾਂ ਸਾਰਖਿਆਂ ਨਾਲ ਹੁਣ ਉਸਦਾ ਮੋਹ ਪੈ ਗਿਆ ਸੀ। ਇਹ ਸਭ ਹੁਣ ਬੇਗਾਨਾ ਹੋਣ ਜਾ ਰਿਹਾ ਸੀ। ਇਸ ਬਾਰੇ ਸੋਚ ਕੇ ਉਦਾਸ ਹੋ ਗਈ। ਦੂਜੇ ਦਿਨ ਸਵੇਰੇ 3 ਵਜੇ ਕਮਲ ਨੂੰ ਉਠਾ ਲਿਆ ਗਿਆ। ਉਸ ਨੂੰ ਫੇਰਿਆਂ ਵਾਲਾ ਲਾਲ ਸੂਟ ਪਹਿਨਾਇਆ ਗਿਆ। ਲਾਲ ਪਰਾਂਦਾ ਉਸਦੀ ਗੁੱਤ ਵਿੱਚ ਗੁੰਦਿਆ ਗਿਆ। ਕੁਝ ਸਹੁਰਿਆਂ ਵੱਲੋਂ ਆਏ, ਕੁਝ ਨਾਨਕਿਆਂ ਤੋਂ ਆਏ ਕਈ ਪ੍ਰਕਾਰ ਦੇ ਗਹਿਣਿਆਂ ਨਾਲ ਉਸਨੂੰ ਸ਼ਿੰਗਾਰ ਦਿੱਤਾ ਗਿਆ। ਕਮਲ ਨੂੰ ਇਹ ਸਭ ਕੁਝ ਵੇਖ ਕੇ ਰੋਣਾ ਆ ਗਿਆ ਸੀ ਕਿ ਸਾਰੇ ਦੇ ਸਾਰੇ ਅੰਗ-ਸਾਕ ਤੇ ਸਕੀਆਂ ਸਹੇਲੀਆਂ ਉਸਨੂੰ ਉਸਦੇ ਘਰ ਵਿੱਚੋਂ ਕੱਢਣ ਦੀਆਂ ਤਿਆਰੀਆਂ ਕਰ ਰਹੀਆਂ ਹਨ। ਉਸਨੇ ਆਪਣਾ ਖੁਦ ਦਾ ਡਿਜ਼ਾਈਨ ਕੀਤਾ ਦੁਪੱਟਾ ਲਹਿੰਗੇ ਨਾਲ ਪਹਿਨਿਆ। ਬਰਾਤ ਇੱਕ ਪੈਲਸ ਵਿੱਚ ਆ ਰਹੀ ਸੀ। ਕੁੜੀ ਵਾਲੇ ਪਹਿਲਾਂ ਆ ਗਏ ਤਾਂ ਬਰਾਤ ਦੀ ਸਵਾਗਤ ਦੀ ਤਿਆਰੀ ਕਰਨ ਲੱਗੇ। ਕਮਲ ਵੀ ਇੱਕ ਅਲੱਗ ਕਮਰੇ ਵਿੱਚ ਬੈਠੀ ਸੀ। ਕੈਮਰੇ ਵਾਲੇ ਉਸਦੇ ਅਲੱਗ-ਅਲੱਗ ਪੋਜ਼ ਲੈ ਰਹੇ ਸਨ। ਲਾਲੀ ਤੇ ਮਿੰਨੀ ਨੇ ਸਿਹਰਾ ਬੰਨ੍ਹਿਆ ਤੇ ਬਰਾਤ ਗੁਰੂ ਘਰ ਮੱਥਾ ਟੇਕ ਪੈਲਸ ਵੱਲ ਤੁਰ ਪਈ। ਬਾਹਰ ਬਰਾਤ ਦਾ ਸਵਾਗਤ ਹੋਣ ਲੱਗਿਆ। ਸਾਰੇ ਜਾਣੇ ਢੋਲ ਦੀ ਤਾਲ 'ਤੇ ਨੱਚ ਰਹੇ ਸਨ। ਫਿਰ ਰਿਬਨ ਕਟਾਈ ਦੀ ਰਸਮ ਪੂਰੀ ਕਰ ਉਹਨਾਂ ਨੂੰ ਨਾਸ਼ਤਾ ਕਰਵਾ ਆਨੰਦ ਕਾਰਜ ਲਈ ਲਿਜਾਇਆ ਗਿਆ। ਕਮਲ ਨੂੰ ਆਨੰਦ ਵਾਸਤੇ ਜਿੰਮੀ ਦੇ ਖੱਬੇ ਪਾਸੇ ਬਿਠਾ ਦਿੱਤਾ ਗਿਆ। ਹੁਣ ਉਸ ਨੂੰ ਪਰਨਾ ਲੈ ਕੇ ਜਾਣ ਵਾਲੇ ਉਸਦੇ ਬਰਾਬਰ ਬੈਠਾ ਸੀ। ਉਹ ਇਸ ਵੇਲੇ ਕੁਝ ਸੋਚ ਰਹੀ ਸੀ, ਸ਼ਾਇਦ ਕੁਝ ਵੀ ਨਹੀਂ ਸੀ ਸੋਚ ਰਹੀ। ਉਹਨਾਂ ਬੜੇ ਆਰਾਮ ਨਾਲ ਗੁਰੂ ਮਰਿਆਦਾ ਅਨੁਸਾਰ ਆਨੰਦ ਲਏ। ਫਿਰ ਵਾਪਸ ਪੈਲਸ ਆ ਗਏ। ਸ਼ਗਨ ਵਾਲੀ ਜਗ੍ਹਾ ਬੈਠਾ ਦਿੱਤਾ ਗਿਆ। ਸਾਰੇ ਉਹਨਾਂ ਨਾਲ ਫੋਟੋਆਂ ਕਰਾਉਣ ਲੱਗੇ। ਲਾਲੀ ਤੇ ਬਾਕੀ ਸਾਰੇ ਨੱਚਣ ਵਿੱਚ ਮਸਤ ਸਨ। ਜੋਗਿੰਦਰ ਵਾਰ-ਵਾਰ ਲਾਲੀ ਨੂੰ ਕਾਲ ਕਰ ਰਿਹਾ ਸੀ, ਪਰ ਉਸਨੇ ਫ਼ੋਨ ਨਾ ਚੁੱਕਿਆ, ਨਾ ਹੀ ਉਸਦੇ ਮੈਸੇਜ ਦਾ ਜਵਾਬ ਦਿੱਤਾ। ਬੱਸ ਉਸਨੇ ਜਦ ਉਸਦੀ ਫੋਟੋ ਮੰਗੀ ਤਾਂ ਲਾਲੀ ਨੇ ਬਿਨਾਂ ਚਿਹਰੇ ਵਾਲੀ ਫੋਟੋ ਭੇਜ ਦਿੱਤੀ ਤੇ ਨਾਲ ਗੁੱਸੇ ਵਾਲਾ ਇਮੋਜੀ ਭੇਜਤਾ। ਫਿਰ ਮੈਸੇਜ ਆਉਣ ਲੱਗੇ। ਲਾਲੀ ਇੱਕ ਜਗ੍ਹਾ ਬੈਠ ਕੇ ਖਾਣਾ ਖਾਣ ਲੱਗੀ ਅਤੇ ਫ਼ੋਨ ਚੈੱਕ ਕੀਤਾ। ਜੋਗਿੰਦਰ: ਵੈਰੀ, ਪਰ ਫੇਸ ਤਾਂ ਦਿਖਦਾ ਨਹੀਂ। ਲਾਲੀ: ਦਿਖਣਾ ਵੀ ਨਹੀਂ ਹੋਣਾ। ਜੋਗਿੰਦਰ: ਆਹ ਕੀ ਐ? ਸੌਰੀ ਡੀਅਰ, ਨਹੀਂ ਆਇਆ ਗਿਆ। ਇਹ ਕਹਿ ਕੇ ਉਹ ਆਫ ਹੋ ਗਿਆ। ਲਾਲੀ ਮੁਸਕਰਾ ਪਈ, ਪਰ ਉਸਨੂੰ ਗੁੱਸਾ ਦਿਖਾਉਣ 'ਚ ਮਜ਼ਾ ਆ ਰਿਹਾ ਸੀ ਤੇ ਉਸਦਾ ਧਿਆਨ ਵੀ ਫ਼ੋਨ ਵਿੱਚ ਹੀ ਸੀ। ਅਚਾਨਕ ਉਸਦੇ ਨਾਲ ਬੈਠੀ ਮਿੰਨੀ ਬੋਲੀ, "ਲਾਲੀ, ਉਹ ਦੇਖ, ਕਿੰਨਾ ਸੋਹਣਾ ਮੁੰਡਾ ਨੱਚ ਰਿਹਾ।" ਲਾਲੀ ਨੇ ਬੇਧਿਆਨਾ ਉਸ ਵੱਲ ਦੇਖਿਆ, ਫਿਰ ਫ਼ੋਨ ਵੱਲ ਦੇਖਣ ਲੱਗੀ। ਜਦ ਉਸਨੇ ਫਿਰ ਤੁਰੰਤ ਦੇਖਿਆ ਤਾਂ ਹੈਰਾਨ ਰਹਿ ਗਈ ਕਿ ਉਹ ਜੋਗਿੰਦਰ ਸੀ।
ਉਹ ਵੀ ਉਸ ਵੱਲ ਦੇਖ ਕੇ ਨੱਚਦਾ-ਨੱਚਦਾ ਹੱਸ ਰਿਹਾ ਸੀ। ਲਾਲੀ ਨੂੰ ਛੱਡ ਸਾਰਿਆਂ ਨੂੰ ਜੋਗਿੰਦਰ ਦਾ ਪਤਾ ਸੀ ਕਿ ਉਹ ਉਸਦੀ ਮੰਮੀ ਨੇ ਸਾਰਿਆਂ ਨੂੰ ਦੱਸਿਆ ਹੋਇਆ ਸੀ ਤੇ ਲਾਲੀ ਲਈ ਸਰਪ੍ਰਾਈਜ਼ ਸੀ। ਜੋਗਿੰਦਰ ਲਾਲੀ ਕੋਲੇ ਆਇਆ ਤੇ ਉਸਦਾ ਹੱਥ ਫੜ ਸਟੇਜ ਵੱਲ ਲੈ ਗਿਆ। ਲਾਲੀ ਸੰਗਦੀ-ਸੰਗਦੀ ਨੱਚਣ ਲੱਗੀ। ਸ਼ਾਮ ਉਹਨਾਂ ਡਿਨਰ ਇਕੱਠਿਆਂ ਵੀ ਕੀਤਾ। ਵਿਦਾਈ ਦਾ ਵੇਲਾ ਵੀ ਹੋ ਗਿਆ। ਕਮਲ ਨੂੰ ਵਿਦਾ ਕੀਤਾ ਜਾਣ ਲੱਗਿਆ। ਲਾਲੀ ਵਰਗੇ ਨੱਚ-ਨੱਚ ਗੱਡੀਆਂ 'ਚ ਬੈਠਣ ਲੱਗੇ। ਜੋਗਿੰਦਰ ਨੂੰ ਵੀ ਉਸਨੇ ਆਪਣੇ ਨਾਲ ਬਿਠਾ ਲਿਆ। ਉਸਦੀ ਮੰਮੀ ਮੇਲੋ ਨਾਲ ਸੀ। ਸਾਰੇ ਰਸਤੇ ਕਮਲ ਚੁੱਪਚਾਪ, ਗੁੰਮ-ਸੁੰਮ ਜਿਹੀ ਹੋ ਬੈਠੀ ਰਹੀ ਸੀ। ਕਦੀ ਰੋਣ ਲੱਗ ਜਾਂਦੀ। ਜਿੰਮੀ ਨੇ ਉਸਨੂੰ ਪਾਣੀ ਪਿਲਾਇਆ ਤੇ ਚੁੱਪ ਕਰਾਇਆ। ਸਹੁਰੇ ਘਰ ਪੁੱਜੀ, ਰਸਮਾਂ ਰਿਵਾਜ ਹੋਏ। ਗੇਜੋ ਨੇ ਮੇਲੋ ਨੇ ਪਾਣੀ ਵਾਰਨਾ ਕਰਾਇਆ, ਪਰ ਮੇਲੋ ਨੇ ਉਸਨੂੰ ਵੀ ਨਾਲ ਹੀ ਖੜ੍ਹਾ ਲਿਆ। ਮੂੰਹ ਜਠਾਉਣ ਵਾਸਤੇ ਖੁਆਏ ਗਏ। ਉਸ ਨੂੰ ਤਾਰੋ ਦੇ ਨੇੜੇ ਬਿਠਾਇਆ ਗਿਆ। ਮਹਿੰਦੀ ਦਾ ਰੰਗ ਵੀ ਗੂੜ੍ਹਾ-ਗੂੜ੍ਹਾ ਚੜ੍ਹਿਆ ਹੋਇਆ ਸੀ ਤੇ ਕਲੀਰਿਆਂ ਦੀ ਆਵਾਜ਼ ਵੀ ਛਣ-ਛਣ ਕਰ ਰਹੀ ਸੀ। ਉਸਦਾ ਗਲ ਸੂਹੇ ਰੰਗ ਦਾ ਲਾਲ ਲਹਿੰਗਾ, ਸਿਰ ਤੋਂ ਪੈਰਾਂ ਤੱਕ ਢਲਕੀ ਹੋਈ ਹਰੇ ਰੇਸ਼ਮ ਦੀ ਚੁੰਨੀ, ਇੱਕ ਝਿਲਮਿਲ ਜਿਹੀ ਹੋਈ ਚੁੰਨੀ ਨਾਲ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਰੇ ਕਮਰੇ ਵਿੱਚ ਲਾਲ ਰੰਗ ਫੈਲ ਗਿਆ ਹੋਵੇ। ਸਾਰੇ ਪਾਸੇ ਮੇਲੋ ਤੇ ਗੇਜੋ ਨੂੰ ਲੋਕ ਵਧਾਈਆਂ ਦੇ ਰਹੇ ਸਨ। ਫਿਰ ਨਵੀਂ ਵਿਆਹੀ ਜੋੜੀ ਨੂੰ ਨਚਾਉਣ ਲਈ ਖਿੱਚ ਕੇ ਲੈ ਗਏ। ਕਾਫ਼ੀ ਸਮਾਂ ਨੱਚਦੇ ਰਹੇ, ਪਰ ਮੇਲੋ ਨੇ ਕਮਲ ਨੂੰ ਕੁਝ ਸਮੇਂ ਬਾਅਦ ਬਿਠਾ ਦਿੱਤਾ ਵੀ ਉਹ ਥੱਕ ਗਈ ਸੀ। ਰਾਤ ਨੂੰ ਰੋਟੀ ਖਾ ਕੇ ਜੋਗਿੰਦਰ ਤੇ ਉਸਦੀ ਮੰਮੀ ਜਾਣ ਲੱਗੇ, ਪਰ ਸਾਰਿਆਂ ਨੇ ਜ਼ੋਰ ਪਾ ਕੇ ਰਹਿਣ ਲਈ ਕਿਹਾ ਤਾਂ ਲਾਲੀ ਨੇ ਕਿਹਾ ਕਿ ਉਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਏਗੀ ਤੇ ਸਵੇਰੇ ਉਹ ਆਰਾਮ ਨਾਲ ਆ ਜਾਣਗੇ। ਉਹ ਵੀ ਹੁਣ ਗਾਰਡ ਲੈ ਕੇ ਉੱਥੇ ਨਹੀਂ ਰੁਕ ਸਕਦੀ ਸੀ, ਤਾਂ ਕਰਕੇ ਵਾਪਸ ਕੋਠੀ ਵਿੱਚ ਆ ਗਈ। ਬਾਕੀ ਸਾਰੇ ਘਰ ਦੇ ਜਿੰਮੀ ਦੇ ਘਰ ਹੀ ਸਨ। ਮੇਲ-ਗੇਲ ਵੀ ਬਹੁਤ ਸੀ। ਜਿੰਮੀ ਵੀ ਬਹੁਤ ਥੱਕ ਚੁੱਕਾ ਸੀ, ਜਿਸ ਕਰਕੇ ਉਹ ਵਰਾਂਡੇ ਵਿੱਚ ਹੀ ਸੌਂ ਗਿਆ। ਕਮਲ ਅੰਦਰ ਮੇਲੋ ਕੋਲੇ ਸੀ। ਹੁਣ ਜਿੰਮੀ ਤੇ ਲਾਲੀ ਨੇ ਗਰਾਊਂਡ ਤੇ ਸਿਲਾਈ ਸੈਂਟਰ ਦਾ ਕੰਮ ਸੰਭਾਲ ਲਿਆ। ਦੋਵਾਂ ਦੀ ਜ਼ਿੰਦਗੀ ਤੇ ਜ਼ਿੰਮੇਵਾਰੀਆਂ ਵਧਣ ਚੱਲਣ ਲੱਗੀ। ਖੇਤ ਜਾਣ ਵਾਲਾ ਜਿੰਮੀ ਹੁਣ ਟਰੈਕ ਸੂਟ ਵਿੱਚ ਗਰਾਊਂਡ 'ਚ ਹੀ ਹੁੰਦਾ। ਵਧੀਆ ਕੋਚ ਰੱਖ ਖੇਡਾਂ ਨੂੰ ਉਤਸ਼ਾਹਿਤ ਕਰਦਾ। ਪਿੰਡ ਕੁਝ ਵਿਹਲੇ ਨੌਜਵਾਨ ਵੀ ਖੇਡਾਂ ਵਿੱਚ ਹਿੱਸਾ ਲੈਂਦੇ, ਜਿਸ ਕਰਕੇ ਉਹਨਾਂ ਦਾ ਦਿਮਾਗ ਤਣਾਅ ਮੁਕਤ ਤੇ ਪੁੱਠੇ ਕੰਮਾਂ ਦੇ ਧਿਆਨ ਨਾਲੋਂ ਹੁਣ ਨਸ਼ੇ ਤੋਂ ਵੀ ਮੁਕਤ ਤੇ ਪੁੱਠੇ ਕੰਮਾਂ ਤੋਂ ਵੀ ਮੁਕਤ ਹੋ ਗਿਆ ਸੀ ਦਿਮਾਗ ਉਹਨਾਂ ਦਾ। ਕੁਝ ਬਜ਼ੁਰਗਾਂ ਨੂੰ ਵੀ ਸੁਬਾਹ ਸ਼ਾਮ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਯੋਗਾ ਵਗੈਰਾ ਕਰਾਇਆ ਜਾਂਦਾ ਸੀ। ਕਈ ਲੋਕਾਂ ਨੂੰ ਕੰਮ ਵੀ ਮਿਲਿਆ, ਜਿਸ ਤਰ੍ਹਾਂ ਸਾਫ਼ ਸਫਾਈ ਦਾ, ਖੇਡਾਂ ਦੀ ਸੰਭਾਲ ਦਾ, ਗੇਟ ਦੀ ਸੁਰੱਖਿਆ ਤੇ ਖਿਡਾਰੀਆਂ ਦੇ ਆਉਣ ਜਾਣ ਦੀ ਹਾਜ਼ਰੀ, ਉਹਨਾਂ ਦੀ ਚੈਕਿੰਗ, ਤੋੜ ਭੰਨ ਕਰਨ ਵਾਲੇ ਦਾ ਧਿਆਨ, ਬਾਥਰੂਮਾਂ ਦੀ ਸਫਾਈ, ਦਫ਼ਤਰ ਦੇ ਕੰਮ ਆਦਿ। ਇਸ ਤਰ੍ਹਾਂ ਕਮਲ ਨੇ ਵੀ ਆਪਣੇ ਸੈਂਟਰ ਨੂੰ ਹੈਂਡਲ ਕਰਨ ਲਈ ਕਾਫ਼ੀ ਕੁੜੀਆਂ ਨੂੰ ਕੰਮ 'ਤੇ ਰੱਖਿਆ। ਐਤਵਾਰ ਛੁੱਟੀ ਹੁੰਦੀ ਤਾਂ ਉਹ ਘਰਦਿਆਂ ਨੂੰ ਵੀ ਸਮਾਂ ਦਿੰਦੇ ਤੇ ਆਪਣੇ ਹੱਥੀਂ ਲਗਾਏ ਬੂਟਿਆਂ ਨੂੰ ਪਾਣੀ ਦੇਣ ਦੇ ਨਾਲ-ਨਾਲ ਉਹਨਾਂ ਕੋਲੇ ਬੈਠ ਗੱਲਾਂ ਵੀ ਕਰਦੇ। ਪੰਜ ਨਿੰਮ ਦੇ, ਪੰਜੇ ਅੰਬਾਂ ਦੇ ਦਰੱਖਤ ਹੁਣ ਕਾਫ਼ੀ ਹੱਦ ਹੱਦ ਕਰ ਗਏ ਸਨ, ਕੱਦ-ਕਾਠ ਕਰ ਗਏ ਸੀ। ਚੌਰਸ ਤਰੀਕੇ ਨਾਲ ਲੱਗੇ ਹੋਣ ਕਰਕੇ ਇਹ ਇਹਨਾਂ ਵਿਚਕਾਰ ਬੈਠ ਜਾਂਦੇ। ਕਦੇ-ਕਦੇ ਪਿਕਨਿਕ ਮਨਾਉਣ ਲਈ ਘਰਦਿਆਂ ਨੂੰ ਵੀ ਨਾਲ ਲੈ ਜਾਂਦੇ। ਗੱਜਣ ਸਿਉਂ ਤੇ ਮੇਲੋ ਲਾਲੀ ਕੋਲੇ ਕੋਠੀ 'ਚ ਰਹਿੰਦੇ, ਪਰ ਉਹ ਪਿੰਡ ਵਾਲੇ ਘਰ ਵੀ ਡਰਾਈਵਰ ਨੂੰ ਲੈ ਕੇ ਆਉਂਦੇ-ਜਾਂਦੇ ਰਹਿੰਦੇ। ਲਾਲੀ ਜ਼ਿਆਦਾ ਡਿਊਟੀ 'ਤੇ ਹੁੰਦੀ। ਜੋਗਿੰਦਰ ਨਾਲ ਵੀ ਘੱਟ ਹੀ ਮੁਲਾਕਾਤ ਹੁੰਦੀ। ਜੋਗਿੰਦਰ ਤੇ ਉਸਦੀ ਮੰਮੀ ਵੀ ਸ਼ਹਿਰ ਦੇ ਦੂਜੇ ਪਾਸੇ ਆਪਣੇ ਘਰ ਰਹਿਣ ਲੱਗ ਪਏ ਤੇ ਆਪਣਾ ਬਿਜ਼ਨਸ ਦੇਖ ਰਹੇ ਸਨ। ਮੇਲੋ ਤੇ ਗੱਜਣ ਸਿਉਂ ਦੇ ਜ਼ੋਰ ਪਾਉਣ ਨਾਲ ਲਾਲੀ ਨੇ ਸ਼ਗਨ ਪਵਾਉਣ ਲਈ ਹਾਂ ਕਰ ਦਿੱਤੀ। ਉਹਨਾਂ ਨੂੰ ਵੀ ਜੋਗਿੰਦਰ ਪਸੰਦ ਸੀ ਤਾਂ ਸਾਰਿਆਂ ਨੇ ਰਲ ਕੇ ਲਾਲੀ ਦੇ ਘਰ ਹੀ ਸ਼ਗਨ ਰੱਖ ਦਿੱਤਾ। ਉਸਨੇ ਚਮਕ-ਦਮਕ ਵਾਲਾ ਆਫ ਵਾਈਟ ਸੂਟ ਕਮਲ ਤੋਂ ਤਿਆਰ ਕਰਵਾਇਆ। ਮੰਗਣਾ ਹੋਇਆ ਤਾਂ ਕੇਕ ਵੀ ਕੱਟਿਆ ਗਿਆ। ਸਾਰਿਆਂ ਨੇ ਤਾਲੀਆਂ ਵਜਾਈਆਂ ਤੇ ਵਧਾਈਆਂ ਦੇਣ ਲੱਗੇ। ਸ਼ਰਮ ਨਾਲ ਲਾਲੀ ਦਾ ਚਿਹਰਾ ਲਾਲੀ ਤੇ ਉਸਦੇ ਪੈਰ ਕੰਬਣ ਲੱਗੇ। ਉਹ ਥਾਂ ਤੋਂ ਹਿੱਲ ਨਾ ਸਕੀ। ਤਾਪ ਦੀ ਘੁੱਕੀ ਵਿੱਚ ਜਿਵੇਂ ਸਿਰ ਚੱਕਰਦਾ, ਇਹੋ ਹਾਲਤ ਸੀ ਉਸਦੀ। ਉਸਨੂੰ ਲੱਗ ਰਿਹਾ ਸੀ ਮਾਨੋ ਸਾਰੇ ਲੋਕ ਉਸ ਵੱਲ ਘੂਰ ਰਹੇ ਹਨ। ਉਸਨੂੰ ਆਪਣਾ ਅਚਾਨਕ ਟੁੱਟਿਆ ਵਿਆਹ ਯਾਦ ਆਇਆ। ਆਪਣੇ ਨਾਲ ਬਣੇ ਉਹ ਭਿਆਨਕ ਹਾਲਤ ਯਾਦ ਕਰਕੇ ਉਸ ਦੇ ਕੋਮਲ ਹਿਰਦੇ ਉੱਪਰ ਸੱਟ ਵੱਜੀ। ਉਹ ਤਿੱਖੀ-ਤਿੱਖੀ ਤੁਰਦੀ ਇੱਕ ਪਾਸੇ ਲੱਗੇ ਸੋਫੇ ਉੱਪਰ ਜਾ ਬੈਠੀ। ਮਗਰੇ-ਮਗਰ ਮੇਲੋ ਵੀ ਆ ਗਈ। "ਪੁੱਤ, ਆਹ ਕੀ ਐ? ਛੱਡ ਪੁਰਾਣਾ ਵੇਲਾ। ਉਹ ਤੇਰਾ ਸਮਾਂ ਨਹੀਂ ਸੀ। ਤੇਰਾ ਸਮਾਂ ਤਾਂ ਅੱਜ ਆਇਆ ਗਾ। ਚੱਲ ਉੱਠ ਕੇ ਖੁਸ਼ ਹੋ।" ਲਾਲੀ ਨੇ ਲਾਲ ਅੱਖਾਂ ਤੇ ਦੰਦ ਵਿੱਚ ਘੁੱਟ-ਘੁੱਟ ਕੇ ਲਾਲ ਕੰਬਦੇ ਨਾਜ਼ੁਕ ਬੁੱਲ੍ਹ, ਹਵਾ ਵਿੱਚ ਉੱਡਣ ਵਾਲੀਆਂ ਨਾਗਣੀਆਂ ਲਿਟਾਂ ਹੱਥਾਂ ਨਾਲ ਸਾਂਭਦੀ ਹੋਈ ਉਹ ਬੋਲੀ, "ਚਲੋ ਮੰਮੀ, ਸਹੀ ਕਿਹਾ।" ਉਸਦੀ ਬਰੀਕ ਆਵਾਜ਼ ਵਿੱਚ ਬੇਬਸੀ ਤੇ ਅਧੀਰਤਾ ਸੀ। ਮੇਲੋ ਨੇ ਉਸਨੂੰ ਗਲ ਲਗਾ ਕੇ ਨਾਰਮਲ ਹਾਲਤ ਵਿੱਚ ਕੀਤਾ। ਜੋਗਿੰਦਰ ਇਹ ਸਭ ਦੇਖ ਰਿਹਾ ਸੀ। ਉਸ ਤੋਂ ਕੀ ਲੁਕਿਆ? ਉਹ ਉਹਨਾਂ ਕੋਲ ਆਇਆ ਤੇ ਝੂਠੀ-ਮੂਠੀ ਬੋਲਿਆ, "ਮੈਂ ਜਾ ਰਿਹਾਂ ਲਾਲੀ।" "ਕਿਉਂ?" ਜੋਗਿੰਦਰ ਬੋਲਿਆ। "ਮੈਨੂੰ ਨਹੀਂ ਚੰਗਾ ਲੱਗ ਰਿਹਾ।" ਮੇਲੋ ਨੇ ਵੀ ਉਸਦਾ ਸਾਥ ਦਿੱਤਾ ਤੇ ਕਿਹਾ, "ਹਾਂ ਪੁੱਤ, ਜੇ ਨਹੀਂ ਚੰਗਾ ਲੱਗਦਾ ਤਾਂ ਚਲਾ ਜਾ।" ਜੋਗਿੰਦਰ ਬਾਹਰ ਨੂੰ ਚਲਾ ਪਿਆ। ਲਾਲੀ ਹੈਰਾਨ ਹੋ ਗਈ, "ਇਹ ਕੀ ਹੋ ਰਿਹਾ? ਮੰਮੀ, ਤੁਸੀਂ ਆਹ ਕੀ ਕਿਹਾ?" ਮੇਲੋ: "ਫਿਰ ਜਾ ਰੋਕ ਲਾ।" ਲਾਲੀ ਆਪਣਾ ਆਪ ਸੰਭਾਲਦਿਆਂ ਜੋਗਿੰਦਰ ਵੱਲ ਭੱਜੀ। ਜੋਗਿੰਦਰ ਆਪਣੀ ਗੱਡੀ ਵਿੱਚ ਬੈਠ ਗਿਆ। ਲਾਲੀ ਵੀ ਦਰਵਾਜ਼ਾ ਖੋਲ੍ਹ ਕੇ ਉਸਦੇ ਨਾਲ ਵਾਲੀ ਸੀਟ ਉੱਪਰ ਬੈਠ ਗਈ। "ਕੀ ਹੋਇਆ ਲਾਲੀ?" ਜੋਗਿੰਦਰ ਹੱਸਿਆ ਤੇ ਬੋਲਿਆ, "ਕੁਝ ਨਹੀਂ, ਚੱਲ ਮੂਵੀ ਦੇਖਦੇ ਆਂ।" ਲਾਲੀ: "ਰਾਤ ਹੋ ਜਾਊ ਰਾਹ ਵਿੱਚ।" ਜੋਗਿੰਦਰ: ਕੋਈ ਡਰ ਐ?" "ਕੋਈ ਡਰ ਨਹੀਂ, ਪਰ ਸਾਰੇ ਤਾਂ ਘਰ ਨੇ।" ਲਾਲੀ: "ਇਹ ਗੱਲ ਸੀ ਤਾਂ ਆਈ ਕਿਉਂ ਸੈਂ?" ਜੋਗਿੰਦਰ: "ਮੈਨੂੰ ਕੀ ਪਤਾ ਸੀ।" ਲਾਲੀ ਨੇ ਕਿਹਾ। "ਹੁਣ ਬਿਨਾਂ ਕਾਰਨ ਕਿਉਂ ਮੁੜੀਏ? ਆਪਾਂ ਇਕੱਲੇ ਵੀ ਤਾਂ ਵਕਤ ਬਿਤਾ ਸਕਦੇ ਹਾਂ।" ਜੋਗਿੰਦਰ ਬੋਲਿਆ। "ਠੀਕ ਐ, ਚਲੋ ਜੀ। ਲਾਲੀ, ਵੈਸੇ ਸੂਟ ਬਹੁਤ ਸੋਹਣਾ ਗਾ।" "Thanks. ਹੁਣ ਚਲੋ।" ਲਾਲੀ ਬੋਲੀ। ਘਰ ਮੇਲੋ ਨੇ ਸਾਰਿਆਂ ਨੂੰ ਉਹਨਾਂ ਬਾਰੇ ਸਮਝਾ ਦਿੱਤਾ। ਉਹ ਸਾਰੇ ਆਪਣਾ ਨੱਚਣ ਗਾਉਣ 'ਚ ਮਸਤੀ ਕਰਨ ਲੱਗੇ। ਸਿਨੇਮੇ ਦਾ ਪਹਿਲਾ ਸ਼ੋਅ ਚੱਲਿਆ। 2 ਘੰਟਿਆਂ ਤੱਕ ਗਹਿਮਾ-ਗਹਿਮੀ ਚੁੱਪਚਾਪ ਲਾਲੀ ਅਦਭੁਤ ਕਹਾਣੀ ਨਲਾਇਕ ਨਾਲ ਮਿਲ ਕੇ ਇੱਕ ਹੋਈ ਰਹੀ ਸੀ। ਉਸਦੇ ਭਾਗ-ਅਭਾਗ ਨੂੰ ਆਪਣਾ ਸਮਝ ਕੇ ਉਸਦੇ ਸੁੱਖ-ਦੁੱਖ ਨੂੰ ਅਨੁਭਵ ਕਰਦੀ ਰਹੀ। ਹੁਣ ਉਸ ਅੱਖਾਂ ਮਲਦਿਆਂ ਇੱਕ ਲੰਮਾ ਸਾਹ ਖਿੱਚਿਆ। ਸ਼ੁਰੂ ਵਿੱਚ ਤਾਂ ਆਪਣੇ ਆਪ ਜਗਦੀਆਂ ਬੁਝਦੀਆਂ ਬਿਜਲੀ ਬੱਤੀਆਂ 'ਤੇ ਨੱਚਦੀਆਂ ਤਸਵੀਰਾਂ ਨੇ ਹੀ ਉਸ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਉਸ ਨੇ ਹਾਲੇ ਤੱਕ ਸਿਨੇਮੇ ਫ਼ਿਲਮ ਨਹੀਂ ਸੀ ਦੇਖੀ, ਨਾ ਹੀ ਸਮਾਂ ਦਿੱਤਾ ਇਹ ਸਭ ਨੂੰ। ਪਰੰਤੂ ਥੋੜ੍ਹੇ ਚਿਰ ਪਿੱਛੋਂ ਉਹ ਸਾਰਾ ਕੁਝ ਭੁੱਲ ਕੇ ਕਹਾਣੀ ਵਿੱਚ ਗੁਆਚ ਗਈ। ਫ਼ਿਲਮ ਵਿੱਚ ਦਿਸਣ ਵਾਲੇ ਮਹਿਲ, ਜੰਗਲ, ਪਹਾੜ, ਦਰਿਆ, ਮੋਟਰ, ਰੇਲ, ਸੁੰਦਰ-ਸੁੰਦਰ ਇਸਤਰੀਆਂ, ਪੁਰਸ਼, ਉਹਨਾਂ ਦੇ ਆਪੋ-ਆਪਣੇ ਪਿਆਰ, ਚੁੰਮਣੀਆਂ, ਅੱਧ-ਨੰਗੇ ਸੁੰਦਰ ਜੋਬਨ, ਉਹ ਵੇਖਦੀ-ਵੇਖਦੀ ਇੱਧਰੋਂ-ਉੱਧਰ ਮੂੰਹ ਕਰ ਲੈਂਦੀ। ਆਖ਼ਰ ਫ਼ਿਲਮ ਖ਼ਤਮ ਹੋ ਗਈ ਤਾਂ ਉਹ ਘਰ ਅੰਦਰ ਆਏ। ਸਾਰੇ ਜਾਣੇ ਇੱਧਰ-ਉੱਧਰ ਬੈਠੇ ਉੱਚੀ-ਉੱਚੀ ਗੱਲਾਂ ਕਰਕੇ ਹੱਸ ਰਹੇ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।